ਮਜਬ ਸਰਕਾਰ ਨੇ ਦੇ ਦਿਆ ਪੂਰੀ ਤਰ੍ਹਾਂ ਕਰੇ ਕਰੋ ਕਰਕੇ ਕਰੋ ਹਾਦੀ ਜਿੰਦਾਬਾਦ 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 ਹਾਂ ਜੀ ਕੀ ਨਾਮ ਹੈ ਆਪਣਾ ਕੀ ਮਤਲਬ ਤੁਹਾਡਾ ਹਾਂ ਜੀ ਮੇਰਾ ਨਾਮ ਕਮਲਜੀਤ ਸਿੰਘ ਹੈ ਜੀ ਮੈਂ ਇਸ ਕਾਲਜ ਦੇ ਵਿੱਚ 2012 ਤੋਂ ਐਜ਼ ਗੈਸ ਫੈਕਲਟੀ ਅਸਿਸਟੈਂਟ ਪ੍ਰੋਫੈਸਰ ਲੈਕਚਰਰ ਕੰਮ ਕਰ ਰਹੇ ਹਾਂ ਤੇ ਹੁਣ ਸਰਕਾਰ ਨੇ ਨਵੀਆਂ ਭਰਤੀਆਂ ਕੀਤੀਆਂ ਅਧਿਆਪਕ 1105 ਨਵੇਂ ਪ੍ਰੋਫੈਸਰ ਰੱਖ ਕੇ ਗਏ ਪਰ ਇਹ ਜਿਹੜੇ ਨਵੇਂ ਪ੍ਰੋਫੈਸਰ ਰੱਖੇ ਆ ਉਹਨਾਂ ਦੇ ਜੁਆਇਨਿੰਗ ਰਿਪੋਰਟ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਉਹਨਾਂ ਨੂੰ ਜੁਆਇਨ ਕਰਵਾ ਲਿੱਤਾ ਜਾਵੇ ਜਿੱਥੇ ਗੈਸਟ ਪ੍ਰੀਟੀ ਲੱਗੇ ਹੋਏ ਆ ਉਸ ਸਾਮੀ ਨੂੰ ਖਾਲੀ ਸਮਝ ਕੇ ਸਰ ਅਗਰ ਉਹ ਜੁਆਇਨ ਕਰਵਾ ਲਿੱਤੇ ਗਏ ਹੈ ਸਾਰੇ ਜਾਣੇਗਾ ਤਾਂ ਫਿਰ ਸਾਡੀਆਂ ਸਾਮੀਆਂ ਕਿੱਥੇ ਆ ਸਰਕਾਰ ਨੂੰ ਚਾਹੀਦਾ ਪਹਿਲਾਂ ਸਾਡੇ ਪੱਖ ਦੇ ਵਿੱਚ ਆ ਕੇ ਕੋਈ ਪਾਲਿਸੀ ਬਣਾਈ ਜਾਵੇ ਸਾਡੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ ਸੁਰੱਖਿਅਤ ਕਰਨ ਤੋਂ ਬਾਅਦ ਸਾਨੂੰ ਭਰੋਸਾ ਹੋ ਜਾਏਗਾ ਕਿ ਸਾਡੀ ਨੌਕਰੀ ਹੈਗੀ ਹੈ ਉਸ ਤੋਂ ਨਵੇਂ ਆਸਾਮੀਆਂ ਭਰ ਲੀਆਂ ਜਾਣ। ਹੁਣ ਤੁਹਾਡੀ ਮੰਗ ਕੀ ਹੈ? ਮੰਗ ਇਹ ਹੀ ਹੈ ਜੀ ਸਾਡੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ ਤੇ ਜਿਹੜਾ ਸਾਡਾ ਮਾਣ ਮਣਦਾ ਮਾਣ ਪੱਤਾ ਹੈ ਸਾਡੇ ਜਿਹੜਾ ਮਨ ਦੀ ਤਨਖਾਹ ਹੈ ਸਾਨੂੰ ਦਿੱਤੀ ਜਾਵੇ। ਸਰ ਜੀ ਜਿਹੜਾ ਜੀ ਸੂਬਾ ਜੱਥੇਬੰਦੀ ਹੈ ਉਹਦੇ ਕਹਿਣ ਤੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਕਾਲਜਸ ਐ ਸਾਰਿਆਂ ਦੇ ਵਿੱਚ ਇੱਕ ਦਿਨ ਲਈ ਰੋਸ ਪ੍ਰਦਰਸ਼ਨ ਲਾਇਆ ਗਿਆ ਜਿਵੇਂ ਸਾਨੂੰ ਅੱਗੇ ਸੂਬਾ ਜਥੇਬੰਦੀ ਹাদেশ ਕਰੂਗੀ ਉਸ ਤਰੀਕੇ ਨਾਲ ਇਸ ਨੂੰ ਪੂਰੇ ਪੰਜਾਬ ਦੇ ਵਿੱਚ ਹੀ ਇਸੇ ਤਰੀਕੇ ਨਾਲ ਅੱਗੇ ਕੀਤਾ ਜਾ ਕੰਟੀਨਿਊ ਜਿਹੜੇ ਪੁਰਾਣੇ ਵਰਕਰ ਕੰਮ ਕਰਦੇ ਸੀ ਕਿੰਨੇ ਵਰਕਰ ਆਹੋ ਜਿਹੜੇ ਪੁਰਾਣਾ ਕੰਪਨੀ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਕਾਲਜਸ ਐ ਜਿਹੋ ਉੱਚ ਗੈਸਟ ਆਫ ਫਿਕਿਲਟੀ ਲਗਭਗ 843 ਐ ਤੇ 1157 ਦੀਆਂ ਪੋਸਟਾਂ ਹੈਗੀਆਂ ਤਾਂ ਇਹਦਾ ਮਤਲਬ ਸਾਰਿਆਂ ਦੇ ਸਿਰ ਦੇ ਉੱਪਰ ਤਲਵਾਰ ਲਟਕ ਰਹੀ ਹੈ ਕਿ ਉਹ ਆਪਦੀ ਨੌਕਰੀ ਤੋਂ ਸ਼ਾਇਦ ਹੱਥੋਂ ਬੈਠਾ ਹੂੰ ਪਰ ਅਜੇ ਇਹ ਮੂਹ ਚਬਾਨੀ ਆਸ਼ਵਾਸਨ ਹੈ ਸਰਕਾਰ ਦਾ ਕਿ ਤੁਹਾਨੂੰ ਕੁਝ ਨਹੀਂ ਹੋਏਗਾ ਪਰ ਸਾਡੀ ਸਰਕਾਰ ਤੋਂ ਹੀ ਮੰਗ ਹੈ ਕਿ ਸਾਨੂੰ ਇਸੇ ਟਿਕਾਣੇ ਆਸ਼ਵਾਸਨ ਲਿਖਤੀ ਰੂਪ ਦੇ ਵਿੱਚ ਕੋਲਿਸੀ ਦੀ ਰੂਪ ਦੇ ਵਿੱਚ ਦਿੱਤਾ ਜਾਵੇ ਕਿ ਸਾਨੂੰ ਭਰੋਸਾ ਹੋਵੇ ਸਾਡੇ ਸਾਰੇ ਕੈਡਰ ਨੂੰ ਕਿ ਅਸੀਂ ਆਪ ਦੀਆਂ ਨੌਕਰੀਆਂ ਦੀ ਸੁਰੱਖਿਤਾ ਹੈ ਆਪ ਦੇ ਪਰਿਵਾਰਾਂ ਨੂੰ ਅਸੀਂ ਪਾਲ ਸਕਦਾ ਹਾਂ ਅਨ ਰਟਾਈਂਗਲ ਫਿਰ ਅਗਲਾ ਤੁਹਾਡਾ ਕਦਮ ਕੀ ਹੋਏਗਾ